ਤੇ ਮਾਪਿਆਂ ਦੀ ਕੁੱਟਮਾਰ ਕਰਨ ਵਾਲੇ Nihang Singh ਦੇ ਖਿਲਾਫ ਐਕਸ਼ਨ ਹੋਇਆ ਹੈ। ਫਿਰੋਜ਼ਪੁਰ ਪੁਲਿਸ ਨੇ ਐਕਸ਼ਨ ਕੀਤਾ ਹੈ ਔਰ ਇਸ ਨਿਹੰਗ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਿਹੰਗ ਦੇ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਦੋਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਅਦਾਲਤ ਨੇ ਦੋਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜਣ ਦੇ ਹੁਕਮ ਦਿੱਤੇ ਨੇ। 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਲਵਪ੍ਰੀਤ ਤੇ ਉਸਦੇ ਸਾਥੀ ਨੂੰ ਭੇਜਿਆ ਗਿਆ ਹੈ। ਲਵਪ੍ਰੀਤ ਸਿੰਘ ਉਹੀ ਨਿਹੰਗ ਹੈ ਜਿਸ ਨੇ ਆਪਣੇ ਮਾਪਿਆਂ ਦੀ ਕੁੱਟਮਾਰ ਕੀਤੀ ਸੀ ਤੇ ਨਾਲ ਉਸਦਾ ਸਾਥੀ ਜਸ਼ਨਪ੍ਰੀਤ ਸਿੰਘ ਵੀ ਮੌਕੇ ਤੇ ਮੌਜੂਦ ਸੀ। ਇਹਨਾਂ ਵੱਲੋਂ ਘਰ 'ਚ ਜਾ ਕੇ ਆਪਣੇ ਮਾਪਿਓ ਤੇ ਅਟੈਕ ਕੀਤਾ ਗਿਆ ਸੀ ਔਰ ਉਸ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ। ਸੀਸੀਟੀਵੀ ਤਸਵੀਰਾਂ ਜਦੋਂ ਸਾਹਮਣੇ ਆਈਆਂ, news18 ਨੇ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਸੀ। ਉਸ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਆਈ ਔਰ ਕਈ ਟੀਮਾਂ ਬਣਾਈਆਂ ਗਈਆਂ ਸੀ ਇਸ Nihang Singh ਨੂੰ ਕਾਬੂ ਕਰਨ ਦੇ ਲਈ। ਮੋਹਾਲੀ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ ਔਰ ਇਸ ਦੇ ਇੱਕ ਦੂਜੇ ਸਾਥੀ ਨੂੰ ਜੀਰਾ ਤੋਂ ਗ੍ਰਿਫਤਾਰ ਕੀਤਾ ਗਿਆ। ਦੋਨਾਂ ਨੂੰ ਕੋਰਟ 'ਚ ਪੇਸ਼ ਕੀਤਾ ਤੇ ਕੋਰਟ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ ਹੈ।
ਬਾਹਰ ਭੇਜਿਆ ਸੀਗਾ ਆਸਟ੍ਰੇਲੀਆ, ਪਰ ਉੱਥੋਂ ਇਹ 2019 ਚ ਵਾਪਸ ਆ ਗਿਆ ਸੀਗਾ। ਬਾਅਦ ਦੇ ਵਿੱਚ ਇਸ ਨੇ ਆਪਦੇ ਮਾਪਿਆਂ ਨੂੰ ਤੰਗ ਕਰਨਾ ਜਾਰੀ ਰੱਖਿਆ। ਕਿਤੇ ਪੈਸੇ ਮੰਗਦਾ ਸੀ, ਕਿਤੇ ਕਹਿੰਦਾ ਸੀ ਮੈਨੂੰ ਜ਼ਮੀਨ ਦਿਓ, ਜਿਸ ਕਰਕੇ ਇਹ ਤੋਂ ਤੰਗ ਆ ਕੇ ਇਹਦੇ ਮਾਪਿਆਂ ਨੇ 2022 ਦੇ ਵਿੱਚ ਇਹਨੂੰ ਬੇਦਖਲ ਕਰਤਾ ਸੀ।
ਸਰ, ਜੇਲ੍ਹ 'ਚ ਭੇਜਣਗੇ?
ਹਾਂਜੀ ਹਾਂ, ਫਿਰ ਜਦੋਂ ਵੀ ਪਰ ਇਹ ਕਿਤੇ ਅੱਗੇ ਪਿੱਛੇ ਆਉਂਦਾ ਸੀ ਉਹਦੇ ਘਰੇ ਤੇ ਉਹਦੇ ਮਾਪਿਆਂ ਨੂੰ ਤੰਗ ਹੀ ਕਰਦਾ ਸੀ।
ਇਹਦਾ ਅਨੰਦਪੁਰ ਖਾਲਸਾ ਫੋਰਸ ਨਾਲ ਵੀ ਸੰਬੰਧ ਹੈਗੇ ਜੀ?
ਨਹੀਂ, ਉਸ ਸੰਬੰਧੀ ਸਾਡੇ ਕੋਲ ਇਹਦਾ ਕੋਈ ਰਿਕਾਰਡ ਨਹੀਂਗਾ, ਪਰ ਉਹ ਇੰਨਾ ਜ਼ਰੂਰ ਹੈ ਵੀ ਇਹਨੇ ਨਿਹੰਗ ਦਾ ਬਾਣਾ ਪਾਇਆ। ਜਿਹੜਾ ਲਵਪ੍ਰੀਤ ਸਿੰਘ ਨੂੰ ਜਿਹੜਾ ਮੁਕੱਦਮੇ ਵਿੱਚ ਅਰੈਸਟ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਸ਼ਨ ਜਿਹੜਾ ਮਿਸ਼ਰੀਵਾਲ ਤੋਂ, ਉਸ ਨੂੰ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹ ਦੋਨਾਂ ਨੂੰ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਚਲੋ, ਇਹ ਸਾਡਾ ਤਫਤੀਸ਼ ਦਾ ਕੰਮ ਹੈ ਤੇ ਜਿਹੜਾ ਜਸ਼ਨ ਆ, ਉਹਨੂੰ ਤਾਂ ਇੱਥੋਂ ਲੋਕਲ ਫਿਰੋਜ਼ਪੁਰ ਦੇ ਏਰੀਏ ਚੋਂ ਅਰੈਸਟ ਕੀਤਾ ਤੇ ਇਹਨੂੰ ਲਵਪ੍ਰੀਤ ਨੂੰ ਬਾਹਰ ਤੋਂ ਅਰੈਸਟ ਕੀਤਾ।
ਤੇ ਇਹਨਾਂ ਨੂੰ ਸਰ ਹੁਣ ਕੋਰਟ 'ਚ ਪੇਸ਼ ਕੀਤਾ ਗਿਆ, ਕੀ ਪੁਲਿਸ ਰਿਮਾਂਡ ਮਿਲਿਆ ਜਾਂ?
ਹਾਂਜੀ, ਇਹਨੇ ਇਸ ਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ, ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ।
ਸਰ, ਦੋਨਾਂ ਨੂੰ ਜੁਡੀਸ਼ੀਅਲ ਰਿਮਾਂਡ ਮਿਲਿਆ?
ਹਾਂਜੀ, ਜੁਡੀਸ਼ੀਅਲ ਰਿਮਾਂਡ।
ਕਿੰਨੇ ਦਿਨਾਂ ਦਾ ਮਿਲਿਆ ਸਰ?
ਇਹ 14 ਦਿਨ ਦਾ।
ਤੇ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਸ਼ੂਟਰਸ ਨੂੰ ਅਸਲਾ ਮੁਹੱਈਆ ਕਰਵਾਉਣ ਵਾਲੇ ਤਸਕਰਾਂ ਨੂੰ ਪੁਲਿਸ ਪੰਜਾਬ ਤੋਂ ਮੁੰਬਈ ਲੈ ਕੇ ਪਹੁੰਚੀ, ਜਿੱਥੇ ਕੋਰਟ ਨੇ ਦੋਨਾਂ ਨੂੰ 30 ਅਪ੍ਰੈਲ ਤੱਕ ਰਿਮਾਂਡ ਤੇ ਭੇਜ ਦਿੱਤਾ।
ਬਾਲੀਵੁੱਡ ਅਦਾਕਾਰ ਸਲਮਾਨ ਖਾਨ ਫਾਇਰਿੰਗ ਮਾਮਲੇ ਦੇ ਵਿੱਚ ਪੰਜਾਬ ਕਨੈਕਸ਼ਨ ਵੀ ਸਾਹਮਣੇ ਆਇਆ, ਜਦੋਂ ਪੁਲਿਸ ਨੇ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਨੇ ਸ਼ੂਟਰਾਂ ਨੂੰ ਹਥਿਆਰ ਸਪਲਾਈ ਕੀਤੇ ਸਨ। ਮੁਲਜ਼ਮਾਂ ਦੀ ਪਹਿਚਾਣ ਸੋਨੂ ਚੰਦਰ ਤੇ ਅਨੁਜ ਥਾਪਨ ਦੇ ਤੌਰ ਤੇ ਹੋਈ ਹੈ, ਜੋ ਪੰਜਾਬ ਦੇ ਅਬੋਹਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਪੁਲਿਸ ਨੇ ਦੋਵਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਮੁਲਜ਼ਮਾਂ ਦੇ 10 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ। ਪੁਲਿਸ ਨੇ ਕਿਹਾ ਕਿ ਉਹਨਾਂ ਦੇ ਕੋਲ ਦੋਵੇਂ ਮੁਲਜ਼ਮਾਂ ਦੀ ਸ਼ੂਟਰਾਂ ਦੇ ਨਾਲ ਗੱਲਬਾਤ ਦਾ ਰਿਕਾਰਡ ਹੈ। ਹਾਲਾਂਕਿ ਕੋਰਟ ਨੇ ਦੋਵੇਂ ਮੁਲਜ਼ਮਾਂ ਨੂੰ 4 ਦਿਨ ਦੇ ਰਿਮਾਂਡ ਤੇ ਭੇਜਿਆ।
ਉਧਰ ਮਾਮਲੇ ਦੇ ਵਿੱਚ ਮੁਲਜ਼ਮਾਂ ਦੇ ਬਚਾਅ ਦੇ ਵਿੱਚ ਉਹਨਾਂ ਦੇ ਵਕੀਲ ਨੇ ਵੀ ਦਲੀਲ ਦਿੱਤੀ ਹੈ ਤੇ ਦਾਅਵਾ ਕੀਤਾ ਕਿ ਪੁਲਿਸ ਉਹਨਾਂ ਨੂੰ ਮਾਮਲੇ ਦੇ ਵਿੱਚ ਫਰੇਮ ਕਰ ਰਹੀ ਹੈ।
ऐसा है कि उन्होंने ऐसा बोला है कि इनका जो मोबाइल उनके पास है, जो एक्यूज नंबर 1 और 2 के पास है, जो सीज किया था, उसके बेसिस पे इन्होंने उसका सीडीआर का अवलोकन किया हुआ है। उसके हिसाब से उन्होंने अपना 3 और 4 को अरेस्ट किया हुआ है। तो वो एक्चुअली वो मोबाइल उनके नाम पे है ही नहीं, ना इनका मोबाइल इनके नाम पे, ना उनका मोबाइल उनके नाम पे। तो वो किसके नाम पे है, किसने दिया, क्या दिया, वो पूरा सस्पिशियस है। तो अब वो इन्वेस्टिगेशन का पार्ट है। हमने भी फेयरली बोला कि ठीक है, आपको इन्वेस्टिगेशन करना है करो, लेकिन जो भी फेयर चीज़ हो सामने आए।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਮੁੰਬਈ ਕ੍ਰਾਈਮ ਬ੍ਰਾਂਚ ਦੀ ਇੱਕ ਟੀਮ ਨੇ ਸੂਰਤ ਤੋਂ ਇੱਕ ਪਿਸਟਲ ਤੇ ਕੁਝ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਕ੍ਰਾਈਮ ਬ੍ਰਾਂਚ ਦਾ ਦਾਅਵਾ ਹੈ ਕਿ ਇਹ ਉਹੀ ਹਥਿਆਰ ਨੇ ਜਿਸ ਦਾ ਇਸਤੇਮਾਲ 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਘਰ ਤੇ ਹੋਈ ਫਾਇਰਿੰਗ ਦੇ ਲਈ ਕੀਤਾ ਗਿਆ ਸੀ। ਮਾਮਲੇ ਦੇ ਵਿੱਚ ਮੁੰਬਈ ਕ੍ਰਾਈਮ ਬ੍ਰਾਂਚ ਦੀਆਂ ਕਈ ਟੀਮਾਂ ਦੀ ਜਾਂਚ ਦੇ ਵਿੱਚ ਇਨਪੁਟ ਮਿਲਿਆ ਸੀ, ਜਿਸ ਦੇ ਬਾਅਦ ਟੀਮ ਪੰਜਾਬ ਪਹੁੰਚੀ ਤੇ ਫਾਇਰਿੰਗ ਦੇ ਲਈ ਇਸਤੇਮਾਲ ਕੀਤੀ ਗਈ ਪਿਸਟਲ ਸਪਲਾਈ ਕਰਨ ਵਾਲੇ ਇਹਨਾਂ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਦਾਅਵਾ ਹੈ ਕਿ ਦੋਵੇਂ ਮੁਲਜ਼ਮ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋਏ ਨੇ ਤੇ ਮੁਲਜ਼ਮ ਅਨੁਜ ਥਾਪਨ ਤੇ ਜਬਰੀ ਵਸੂਲੀ ਤੇ ਹੱਤਿਆ ਦੀ ਕੋਸ਼ਿਸ਼ ਦੇ 3 ਮਾਮਲੇ ਦਰਜ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਇਹਨਾਂ ਗ੍ਰਿਫਤਾਰ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਆਧਾਰ ਤੇ ਉਹ ਜਲਦੀ ਹੀ ਮਾਸਟਰਮਾਈਂਡ ਤੱਕ ਵੀ ਪਹੁੰਚ ਜਾਣਗੇ। Bureau report, news 18 Punjab.
Rewari ਤੋਂ ਬਦਮਾਸ਼ਾਂ ਦੇ ਬੇਖੌਫ ਤਾਂਡਵ ਦੀ ਇੱਕ ਡਰਾਉਣੀ ਤਸਵੀਰ ਆਈ, ਜਿੱਥੇ ਬਦਮਾਸ਼ਾਂ ਨੇ ਇੱਕ ਨੌਜਵਾਨ ਨੂੰ ਬੇਰਹਿਮੀ ਨਾਲ ਕੁੱਟਿਆ ਤੇ ਫਿਰ ਗੱਡੀ ਹੇਠਾਂ ਕੁਚਲ ਦਿੱਤਾ। ਦਿਲ ਦਹਿਲਾ ਦੇਣ ਵਾਲੀ ਇੱਕ ਖੌਫਨਾਕ ਵਾਰਦਾਤ ਸੀਸੀਟੀਵੀ 'ਚ ਕੈਦ ਹੋ ਗਈ।
ਹਸਪਤਾਲ ਦੇ ਬਿਸਤਰੇ ਤੇ ਜ਼ਖਮੀ ਪਿਆ ਇਹ ਨੌਜਵਾਨ ਅੰਕਿਤ ਹੈ, ਜੋ ਬਦਮਾਸ਼ਾਂ ਦੀ ਗੁੰਡਾਗਰਦੀ ਦਾ ਅਜਿਹਾ ਸ਼ਿਕਾਰ ਹੋਇਆ ਕਿ ਮੌਤ ਦੇ ਕਰੀਬ ਜਾ ਪਹੁੰਚਿਆ ਸੀ। ਅੰਕਿਤ ਦੇ ਕੋਲ ਹੀ ਉਸਦੇ ਪਿਤਾ ਨੇ, ਜਿਨ੍ਹਾਂ ਨੂੰ ਜਦੋਂ ਬੇਟੇ ਦੀ ਇਸ ਹਾਲਤ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦਰਅਸਲ ਅੰਕਿਤ ਤੇ ਬਦਮਾਸ਼ਾਂ ਨੇ ਹਮਲਾ ਕਰ ਦਿੱਤਾ ਸੀ, ਜਿਸ ਦੀ ਰੂਹ ਕੰਬਾਉਣ ਵਾਲੀ ਵੀਡੀਓ ਵੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇੱਕ ਚਿੱਟੇ ਰੰਗ ਦੀ ਗੱਡੀ ਆ ਕੇ ਦੋ ਨੌਜਵਾਨਾਂ ਦੇ ਕੋਲ ਰੁਕਦੀ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਉੱਠ ਕੇ ਭੱਜਣ ਲੱਗਦਾ ਹੈ। ਗੱਡੀ ਤੋਂ ਉਤਰ ਕੇ ਬਦਮਾਸ਼ ਉਸ ਨੂੰ ਭੱਜ ਕੇ ਫੜਦੇ ਨੇ ਤੇ ਫਿਰ ਕੁੱਟਦੇ ਨੇ। ਆਲੇ ਦੁਆਲੇ ਖੜੇ ਲੋਕ ਸਭ ਦੇਖ ਰਹੇ ਨੇ। ਇੱਕ ਬਦਮਾਸ਼ ਨੌਜਵਾਨ ਨੂੰ ਚੁੱਕ ਕੇ ਜ਼ਮੀਨ ਤੇ ਪਟਕਦਾ ਹੈ ਕਿ ਇੰਨੇ ਨੂੰ ਉਹ ਚਿੱਟੇ ਰੰਗ ਦੀ ਬਲੈਰੋ ਇਹਨਾਂ ਦੋਵਾਂ ਦੇ ਨਾਲ ਨਾਲ ਇਹ ਸਾਰਾ ਮੰਜ਼ਰ ਵੇਖ ਰਹੀ ਇੱਕ ਬਜ਼ੁਰਗ ਮਹਿਲਾ ਨੂੰ ਵੀ ਦਰੜਦੇ ਹੋਏ ਨਿਕਲ ਜਾਂਦੀ ਹੈ, ਜਿਸ ਦੇ ਬਾਅਦ ਤੁਰੰਤ ਲੋਕ ਜ਼ਖਮੀਆਂ ਨੂੰ ਹਸਪਤਾਲ ਲੈ ਕੇ ਪਹੁੰਚੇ। ਖੌਫ ਦੀ ਇਹ ਵਾਰਦਾਤ ਰਿਵਾੜੀ ਦੇ ਕੁੰਡ ਬੈਰੀਅਲ ਦੀ ਹੈ। ਬਦਮਾਸ਼ਾਂ ਦਾ ਸ਼ਿਕਾਰ ਬਣੇ ਅੰਕਿਤ ਦੇ ਪਿਤਾ ਤਾਂ ਇੱਥੋਂ ਤੱਕ ਵੀ ਨਹੀਂ ਜਾਣਦੇ ਕਿ ਆਖਿਰ ਉਹਨਾਂ ਦੇ ਬੇਟੇ ਦੇ ਨਾਲ ਇਹ ਖੌਫਨਾਕ ਵਾਰਦਾਤ ਕਿਉਂ ਹੋਈ।
वो यहाँ ब्रास मार्केट में कोचिंग करने आता है। यहाँ से वापस गया तो वहाँ जैसे पहुँचा लड़का, तो वहाँ एक्सीडेंट का जैसे वो उसके यार दोस्तों ने मुझे बताया, दोपहर में करीबन 1:30-2 के आसपास समथिंग टाइम था। जब मैं वहाँ जैसे पहुँचा तो लड़का बहुत बुरी तरह जख्मी और मतलब हालत ख़राब सी थी। मेरे को थोड़ा होश आ रहा था बच्चे को। मैंने उससे पूछा, भाई अंकित क्या हुआ? तो उसने कहा, अब पापा जी मेरे को कोई 3-4 जनों ने गाड़ी के अंदर डाला और मेरे को पीटा, मेरे को दारू पिलाई, ऊपर बोतल होज दी और इसको मारा कुटा।
ਉਧਰ ਮਾਮਲੇ ਦੇ ਵਿੱਚ ਜਦੋਂ ਪੁਲਿਸ ਤੋਂ ਸਵਾਲ ਕੀਤਾ ਗਿਆ ਤਾਂ ਪ੍ਰੋਟੋਕਾਲ ਦਾ ਹਵਾਲਾ ਦਿੰਦੇ ਹੋਏ ਮਾਮਲੇ ਦੇ ਵਿੱਚ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
कोई बाइट नहीं दे सकते, देखो हम बगैर उसके
गाड़ी चलाने वाले क्या मामला?
परमिशन आप इस संबंध में एसएचओ साहब से या एसपी साहब से पूछ सकते हैं। बाबू जी ये बगैर परमिशन के हम नहीं दे सकते, कानून के हमें प्रोटोकॉल से बाहर की बात।
ਇਹ ਝਗੜਾ ਕਿਵੇਂ ਸ਼ੁਰੂ ਹੋਇਆ, ਹਮਲਾਵਰ ਕੌਣ ਸਨ ਤੇ ਅੰਕਿਤ ਦੇ ਨਾਲ ਉਹਨਾਂ ਦੀ ਕੀ ਦੁਸ਼ਮਣੀ ਸੀ, ਇਹ ਪੁਲਿਸ ਜਾਂਚ ਦੇ ਬਾਅਦ ਹੀ ਸਾਫ਼ ਹੋਵੇਗਾ। ਫਿਲਹਾਲ ਅੰਕਿਤ ਦਾ ਟਰਾਮਾ ਸੈਂਟਰ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਅੰਕਿਤ ਦੇ ਪਿਤਾ ਇਨਸਾਫ ਦੀ ਮੰਗ ਕਰ ਰਹੇ ਨੇ। ਰੇਵਾੜੀ ਤੋਂ ਪਵਨ ਕੁਮਾਰ, news18 punjab.
ਤੇ ਨੀਂਦ ਇਨਸਾਨ ਦੇ ਲਈ ਓਨੀ ਹੀ ਜ਼ਰੂਰੀ ਹੈ ਜਿੰਨਾ ਕਿ ਖਾਣਾ ਪੀਣਾ, ਔਰ ਇਸ ਨੂੰ ਗੰਭੀਰਤਾ ਨਾਲ ਵੀ ਲੈਣਾ ਚਾਹੀਦਾ ਹੈ, ਕਿਉਂਕਿ ਨੀਂਦ ਪੂਰੀ ਨਾ ਹੋਈ ਤਾਂ ਝਪਕੀ ਆਉਂਦੀ ਹੈ ਤੇ ਇਹ ਝਪਕੀ ਜੇਕਰ ਡਰਾਈਵਿੰਗ ਕਰਦੇ ਹੋਏ ਆ ਗਈ ਤਾਂ ਤੁਹਾਡੀ ਜਾਨ ਤੇ ਬਣ ਸਕਦੀ ਹੈ। ਲੁਧਿਆਣਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਨੂੰ ਦੇਖ ਕੇ ਤੁਸੀਂ ਸਮਝ ਜਾਓਗੇ।
तो पीछे से गाड़ी आई ओवर स्पीड, शायद उसको नींद आ गई, क्या हुआ, तो उसने पीछे गाड़ी के पीछे गाड़ी मार दी। अब मैं उतरा, गाड़ी जो आ जा रही थी रोड पे उनको रोका और रस्सा रुस्सा लगा के कैबन में फंस गया बंदा, उसको निकालने की बहुत कोशिश की, लेकिन वो ज़्यादा फंसने के कारण वो कटर के बगैर नहीं निकलना था, पर नहीं निकला। हमारी बहुत कोशिश के बाद भी नहीं निकाल पाए।
ਹਾਦਸੇ ਤੋਂ ਬਾਅਦ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਤੇ ਡਰਾਈਵਰ ਨੂੰ ਕੱਢਣ ਦੀ ਕੋਸ਼ਿਸ਼ 'ਚ ਜੁਟ ਗਏ, ਪਰ ਉਹ ਇੰਨੀ ਬੁਰੀ ਤਰ੍ਹਾਂ ਫਸ ਚੁੱਕਿਆ ਸੀ ਕਿ ਉਸ ਨੂੰ ਬਾਹਰ ਕੱਢਣ ਲਈ ਹਾਈਵੇ ਦੀ ਟੀਮ ਨੂੰ ਬੁਲਾਉਣਾ ਪਿਆ।
ਇੱਥੇ ਮੌਕੇ ਤੇ ਆਏ ਆ, ਉਦੋਂ ਹਾਦਸਾ ਵਾਪਰ ਚੁੱਕਾ ਸੀਗਾ। ਠੀਕ ਹੈ, ਫਿਰ ਅਸੀਂ ਟੋਲ ਹਾਈਵੇ ਵਾਲਿਆਂ ਨੂੰ ਕੀਤਾ, ਟੈਲੀਫੋਨ ਕੀਤਾ, ਇਹਨਾਂ ਅਰੇਂਜਮੈਂਟ ਕੀਤਾ, ਕਿਉਂਕਿ ਬਾਜ਼ਾਰ ਖੁੱਲ੍ਹਾ ਨਹੀਂ ਸੀਗਾ, ਜਿਸ ਕਰਕੇ ਜਿਹੜਾ ਵੀ ਆਪਣੇ ਇੰਨੀ ਜਲਦੀ ਇੰਤਜ਼ਾਮ ਨਹੀਂ ਹੋ ਸਕਿਆ। ਇਹ ਹੁਣੇ ਹਾਈਵੇ ਵਾਲੇ ਆਏ ਸੀਗੇ ਆਪਣੇ ਕੋਲ, ਹਾਈਵੇ ਵਾਲੇ ਆ ਕੇ ਇਹਨੂੰ ਕੱਟ ਕੱਟ ਕੇ ਤੇ ਇਹਨੂੰ ਆਪਾਂ ਕੱਢਿਆ, ਡੈੱਡ ਬੋਡੀ ਕੱਢਿਆ।
ਜਿਸ ਤੋਂ ਬਾਅਦ ਕਟਰ ਦੀ ਮਦਦ ਨਾਲ ਕੈਬਨ ਨੂੰ ਕੱਟ ਕੇ ਕਰੀਬ 3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਡਰਾਈਵਰ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਪੁਲਿਸ ਨੇ ਸੁਖਦੇਵ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਮਾਮਲੇ 'ਚ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਤੋਂ ਰੋਹਿਤ ਗੌੜ, news18 punjab.
ਚੰਡੀਗੜ੍ਹ ਅੰਬਾਲਾ ਹਾਈਵੇ ਤੇ ਜ਼ੀਰਕਪੁਰ ਮੈਕਡੋਨਲਡ 'ਚ ਇੱਕ 24 ਸਾਲਾ ਨੌਜਵਾਨ ਦੀ ਮੌਤ ਹੋਈ ਤੇ ਲਾਸ਼ ਵਾਸ਼ਰੂਮ 'ਚੋਂ ਬਰਾਮਦ ਹੋਈ, ਜਿਸ ਨੂੰ ਦੇਖ ਕੇ ਰੈਸਟੋਰੈਂਟ ਦੇ ਸਟਾਫ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਇੱਕ ਮੈਕਡੋਨਲਡ ਦੇ ਬਾਥਰੂਮ 'ਚ 24 ਸਾਲਾ ਨੌਜਵਾਨ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ। ਨੌਜਵਾਨ ਸਵੇਰੇ 10:15 ਵਜੇ ਮੈਕਡੋਨਲਡ ਪਹੁੰਚਿਆ ਸੀ, ਜਿੱਥੇ ਉਹ ਬਾਥਰੂਮ 'ਚ ਤਾਂ ਗਿਆ ਪਰ ਵਾਪਸ ਨਹੀਂ ਆਇਆ। ਨੌਜਵਾਨ ਦੀ ਬਾਥਰੂਮ ਦੇ ਅੰਦਰ ਹੀ ਮੌਤ ਹੋ ਗਈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਿਸੇ ਨੂੰ ਇਸ ਦੀ ਕੰਨੋ-ਕੰਨ ਖਬਰ ਨਹੀਂ ਹੋਈ। ਤੇ ਜਦੋਂ ਸਫਾਈ ਕਰਮਚਾਰੀ ਨੇ ਕਾਫੀ ਲੰਬੇ ਸਮੇਂ ਤੋਂ ਬਾਥਰੂਮ 'ਚ ਅੰਦਰੋਂ ਕੁੰਡੀ ਲੱਗੀ ਦੇਖੀ ਤਾਂ ਉਸਨੇ ਸਟਾਫ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੇ ਜਿਵੇਂ ਹੀ ਸਟਾਫ ਨੇ ਦਰਵਾਜ਼ਾ ਖੋਲ੍ਹਿਆ ਤਾਂ ਨੌਜਵਾਨ ਦੀ ਲਾਸ਼ ਨੂੰ ਦੇਖ ਕੇ ਹੈਰਾਨ ਰਹਿ ਗਏ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ।
ਇੱਕ ਬਾਡੀ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਸਰਕਟ 'ਚ ਆ ਕੇ ਪੂਰਾ ਸਰਚ ਆਪਰੇਸ਼ਨ ਕੀਤਾ ਗਿਆ। ਖੁਦ ਸੜਕ ਸੁਰੱਖਿਆ ਫੋਰਸ ਦੀ ਜਿੱਥੇ ਗੱਡੀ ਡਿਪਿਊਟ ਹੁੰਦੀ ਹੈ, ਉਹਨਾਂ ਨੂੰ ਜਦ ਇਹਦੀ ਇਨਫੋਰਮੇਸ਼ਨ ਮਿਲਦੀ ਹੈ ਤੇ ਨਾਲ ਦੇ ਨਾਲ ਇਹ ਵਾਸ਼ਰੂਮ ਜਿਹੜਾ ਹੈਗਾ ਉੱਥੇ ਜਾ ਕੇ ਬਾਡੀ ਨੂੰ ਰਿਕਵਰ ਕੀਤਾ ਗਿਆ। ਇੱਕ 23 ਤੋਂ 24 ਸਾਲ ਦਾ ਨੌਜਵਾਨ ਬਿਲਕੁਲ ਇਸੇ ਵਾਸ਼ਰੂਮ ਦੇ ਅੰਦਰ, ਇਸੀ ਰੂਮ ਦੇ ਵਿੱਚ ਅੰਦਰ ਤੋਂ ਲੌਕ ਸੀ ਤੇ ਇਸੇ ਸਰ ਲੌਕ ਸੀ ਅੰਦਰ ਤੋਂ?
ਅੰਦਰੋਂ ਲੌਕ ਸੀਗਾ ਜੀ।
ਅੱਛਾ, ਤੇ ਇਨਫੋਰਮੇਸ਼ਨ ਕੀ ਸੀ ਐਸਐਸਐਫ ਨੂੰ ਸਰ?
ਮਰੇ ਅਸੀਂ ਆਪਣੇ ਪੁਆਇੰਟ ਤੇ ਖੜੇ ਸੀ, ਆਪਣੇ ਪੁਆਇੰਟ ਤੇ, ਤੇ ਮੈਕੜੀ ਤੋਂ ਬੰਦਾ ਗਿਆ ਵੀ ਕੋਈ ਬੰਦਾ ਡਿੱਗਿਆ ਪਿਆ ਸ਼ਾਇਦ, ਪੱਕਾ ਨਹੀਂ ਕਨਫਰਮ ਸੀ ਉਹਨਾਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਚਾਬੀ ਮੰਗਾਈ, ਲੌਕ ਖੋਲ੍ਹਿਆ,
ਠੀਕ ਹੈ। ਤੇ ਇਸੇ ਥਾਂ ਤੇ ਸਰ?
ਲੌਕ ਹਾਂ
ਜੀ,
ਬੰਦਾ ਐਂ ਡਿੱਗਿਆ ਪਿਆ ਸੀ, ਪੱਗ ਇੱਧਰ ਪਈ ਸੀ।
ਠੀਕ ਹੈ।
ਪੁਲਿਸ ਮੁਤਾਬਕ ਨੌਜਵਾਨ ਇਕੱਲਾ ਹੀ ਮੈਕਡੀ ਆਇਆ ਸੀ ਤੇ ਸੀਸੀਟੀਵੀ ਤਸਵੀਰਾਂ 'ਚ ਵੀ ਉਹ ਇਕੱਲਾ ਹੀ ਬਾਥਰੂਮ ਜਾਂਦਾ ਦਿਖਾਈ ਦੇ ਰਿਹਾ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ 'ਚ ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ।
ਬਿਲਕੁਲ ਜਿੱਦਾਂ ਗੁਰਮੇਲ ਜੀ ਨੇ ਦੱਸਿਆ, ਕਿਉਂਕਿ ਇਹ ਮੈਕਡੀ ਹੈ ਜ਼ੀਰਕਪੁਰ ਦੀ, ਜਿੱਥੇ ਇਹ ਬਾਡੀ ਜਿਹੜੀ ਹੈ ਰਿਕਵਰ ਹੋਈ ਹੈ ਔਰ ਬਾਥਰੂਮ ਦੇ ਵਿੱਚ ਤਸਵੀਰਾਂ ਤੁਸੀਂ ਵੇਖੀ ਕਿ ਬਾਥਰੂਮ ਦੇ ਵਿੱਚ ਔਰ ਬਹੁਤ ਹੀ ਐਕਟਿਵਲੀ punjab police ਦੀ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਉਹਨਾਂ ਵੱਲੋਂ ਉਸ ਨੂੰ ਐਂਬੂਲੈਂਸ ਬੁਲਾ ਕੇ ਨਾਲ ਦੇ ਨਾਲ ਹੀ ਉਸ ਨੂੰ ਹਸਪੀਟਲ ਪਹੁੰਚਾਇਆ ਔਰ ਇਸੇ ਗੱਡੀ ਦੇ ਵਿੱਚ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਔਰ ਮਕਸਦ ਹੀ ਇਹੀ ਹੈ ਐਸਐਸਐਫ ਦਾ, ਜਿਹੜੀ ਜਾਣਕਾਰੀ ਵੀ ਗੁਰਮੇਲ ਜੀ ਨੇ ਦਿੱਤੇ ਕਿ ਅਚਾਨਕ ਉਹ ਮੁੰਡਾ ਜਿਹੜਾ ਹੈਗਾ 10:15 ਦੇ ਇੰਟਰ ਹੁੰਦਾ ਹੈ ਤੇ 1 ਵਜੇ ਪਤਾ ਲੱਗਦਾ ਹੈ ਕਿ ਉਹਦੀ ਬਾਡੀ ਜਿਹੜੀ ਹੈ ਉਹ ਬਾਥਰੂਮ 'ਚ ਪਈ ਹੈ। ਹਾਲਾਂਕਿ ਪੁਲਿਸ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਕਈ ਚੀਜ਼ਾਂ ਨੂੰ ਲੈ ਕੇ ਹੁਣ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ, ਲੇਕਿਨ ਹਜੇ ਤੱਕ ਸਾਹਮਣੇ ਆ ਰਿਹਾ ਕਿ ਹਾਰਟ ਅਟੈਕ ਹੋਇਆ ਹੈ, ਹਾਰਟ ਅਟੈਕ ਕਾਰਨ ਉਹਦੀ ਮੌਤ ਹੋਈ ਹੈ। ਹੁਣ ਪੋਸਟਮਾਰਟਮ ਤੋਂ ਬਾਅਦ ਹੋਰ ਵੀ ਚੀਜ਼ਾਂ ਨਿਕਲ ਕਰ ਸਾਹਮਣੇ ਆਉਣਗੀਆਂ ਕਿ ਆਖਿਰ ਰੀਜ਼ਨ ਕੀ ਰਿਹਾ। ਮੋਹਾਲੀ ਤੋਂ ਕੈਮਰਾਮੈਨ ਸਨਮਪ੍ਰੀਤ ਸਿੰਘ ਨਾਲ ਮਨੋਜ ਰਾਠੀ, news18 punjab.
Ludhiana ਦੇ ਹੈਬੋਵਾਲ 'ਚ ਇੱਕ ਰੇਹੜੀ ਨੂੰ ਲੈ ਕੇ ਸੜਕ ਵਿਚਾਲੇ ਹੰਗਾਮਾ ਹੋ ਗਿਆ। ਮਾਹੌਲ ਉਸ ਵੇਲੇ ਹੋਰ ਜ਼ਿਆਦਾ ਤਣਾਅਪੂਰਨ ਹੋਇਆ ਜਦੋਂ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਪੂਰਾ ਮਾਮਲਾ ਇਸ ਰਿਪੋਰਟ 'ਚ ਦੇਖੋ।
ਸੜਕ ਤੇ ਹੋ ਰਿਹਾ ਇਹ ਬਵਾਲ ਇੱਕ ਰੇਹੜੀ ਨੂੰ ਲੈ ਕੇ ਹੋ ਰਿਹਾ ਹੈ। ਰੌਲਾ ਪਾ ਰਿਹਾ ਇਹ ਸ਼ਖਸ ਤੇ ਉਸ ਦਾ ਸਾਥ ਦੇ ਰਹੀਆਂ ਮਹਿਲਾਵਾਂ। ਇਹਨਾਂ ਦੀ ਰੋਜ਼ੀ ਰੋਟੀ ਇਸੇ ਰੇਹੜੀ ਤੋਂ ਚੱਲਦੀ ਹੈ ਤੇ ਹੁਣ ਜਦੋਂ ਰੇਹੜੀ ਨਗਰ ਨਿਗਮ ਦੇ ਅਧਿਕਾਰੀ ਆਪਣੀ ਗੱਡੀ 'ਚ ਲੱਦ ਰਹੇ ਨੇ ਤਾਂ ਇਹ ਅਧਿਕਾਰੀਆਂ ਨੂੰ ਰੋਕਣ ਤੇ ਅੜੇ ਹੋਏ ਨੇ। ਪਰ ਮਾਮਲਾ ਉਦੋਂ ਹੋਰ ਗਰਮਾ ਗਿਆ ਜਦੋਂ ਰੇਹੜੀ ਨੂੰ ਬਚਾਉਣ ਲਈ ਅਧਿਕਾਰੀਆਂ ਦੇ ਨਾਲ ਬਹਿਸਬਾਜ਼ੀ ਤੋਂ ਬਾਅਦ ਹੱਥੋਂ-ਪਾਈ ਸ਼ੁਰੂ ਹੋ ਗਈ ਤੇ ਗੁੱਸੇ 'ਚ ਆਏ ਅਧਿਕਾਰੀਆਂ ਨੇ ਰੇਹੜੀ ਮਾਲਕ ਦੇ ਥੱਪੜ ਜੜ ਦਿੱਤਾ। ਮਾਮਲਾ ਲੁਧਿਆਣਾ ਦੇ ਹੈਬੋਵਾਲ ਦਾ ਹੈ। ਰੇਹੜੀ ਮਾਲਕ ਦਾ ਇਲਜ਼ਾਮ ਹੈ ਕਿ ਉਸਨੇ ਪਰਚੀ ਵੀ ਕਟਵਾਈ ਹੈ, ਪਰ ਫਿਰ ਵੀ ਅਧਿਕਾਰੀ ਬਿਨਾਂ ਕਿਸੇ ਨੋਟਿਸ ਦੇ ਜ਼ਬਰਦਸਤੀ ਉਸ ਦੀ ਰੇਹੜੀ ਲੈ ਗਏ।
ਢਾਬੇ ਦਾ ਅਸੀਂ ਆਪਣੀ ਰੋਟੀ ਪਾਣੀ ਬਣਾਈਦਾ ਵਾ।
ਅੱਛਾ, ਤੁਹਾਡੇ ਆਸੇ-ਪਾਸੇ ਜਿਹੜੀਆਂ ਹੋਰ ਰੇਹੜੀਆਂ?
ਅੱਛਾ, ਤੇ ਤੁਹਾਡੇ ਉਹ ਪਰਚੀ ਨਹੀਂ ਕਟਾਉਂਦੇ?
ਪਰਚੀ ਕਟਾਈ ਹੋਈ ਆ, ਬਾਕੀ ਰੇਹੜੀਆਂ ਕੋਈ ਨਹੀਂ ਚੱਕੀ, ਸਿਰਫ ਸਾਡੀ ਰੇਹੜੀ ਚੱਕ ਕੇ ਲਿਆਏ ਆ ਇਹ।
ਅੱਛਾ ਜੀ, ਕੌਣ ਬੰਦੇ ਕੌਣ ਸੀਗੇ?
ਇਹ ਕਹਿੰਦੇ ਕਿ ਅਸੀਂ ਮੁਲਾਜ਼ਮ ਬੰਦੇ ਆ, ਇਹ ਨਾਲ ਪੁਲਿਸ ਵਾਲਾ ਨਾਲ ਮਿਲਿਆ ਹੋਇਆ ਵਾ।
ਉਹਨਾਂ ਨੇ ਤੁਹਾਨੂੰ ਦਿਖਾਏ ਸੀ ਆਪਣੇ ਡਾਕੂਮੈਂਟ? ਅਸੀਂ
ਨਾ, ਕੁਛ ਨਹੀਂ ਦਿਖਾਇਆ। ਇਹ ਦੇਖੋ, ਇਹ ਮੁਲਾਜ਼ਮ ਨੇ ਕਿਹਾ ਜਾਣ ਤੋਂ ਰੇਹੜੀ।
ਸਾਡੀ ਰੇਹੜੀ 'ਚ ਪੈਸੇ ਪਏ ਸੀ, ਕੈਸ਼ ਪਿਆ ਸੀ, ਚੱਕ ਕੇ ਲੈ ਗਏ।
ਕਿੰਨਾ ਕੈਸ਼ ਸੀਗਾ ਜੀ?
ਸਾਡੀ ਰੇਹੜੀ 'ਚ 5000 ਕੈਸ਼ ਪਿਆ ਸੀ, ਲੈ ਗਏ ਚੱਕ ਕੇ।
ਉਧਰ ਇਸ ਹੰਗਾਮੇ ਨੂੰ ਦੇਖ ਕੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਮਾਮਲਾ ਸੁਲਝਾਉਂਦੇ ਹੋਏ ਟ੍ਰੈਫਿਕ ਨੂੰ ਖੁਲਵਾਇਆ।
ਅਸੀਂ ਨਾਕਾ ਲੱਗਾ ਸੀਗਾ, ਦੱਸਿਆ ਕਹਿੰਦਾ ਵੀ ਝਗੜਾ ਚੱਲਦਾ, ਝਗੜਾ ਹੋਣ ਡਿਆ ਇੱਥੇ।
ਹਾਂਜੀ, ਅੱਛਾ ਜੀ,
ਤੇ ਕਹਿੰਦੇ ਕਾਰਪੋਰੇਸ਼ਨ ਦੇ ਬੰਦੇ ਸੀਗੇ, ਉਹਨਾਂ ਨਾਲ ਝਗੜਾ ਹੋ ਰਿਹਾ ਸੀਗਾ।
ਅੱਛਾ ਜੀ, ਹਾਂਜੀ।
ਝਗੜਾ ਮੁਕਾ ਕੇ ਤੇ ਚਾਲੂ ਕੀਤਾ, ਟ੍ਰੈਫਿਕ ਚਾਲੂ ਕਰ ਦਿੱਤੀ।
ਤੇ ਉਹ ਕੀ ਹੋਇਆ ਕਿ ਝਗੜਾ ਕਾਹਦੀ ਗੱਲ ਤੋਂ ਹੋਇਆ ਜੀ?
ਉਹ ਝਗੜਾ ਪਰੇ ਕਾਹਤੋਂ ਹੋਇਆ, ਰੇਹੜੀ ਲੈ ਗਏ, ਰੇਹੜੀ ਲੈ ਗਏ ਕੋਲ।
ਆ ਉਹ ਕਹਿੰਦੇ ਸਾਡੀ ਰੇਹੜੀ ਸੀਗੀ, ਕਹਿੰਦੇ ਉਹ ਮੁਲਾਜ਼ਮ ਨਹੀਂ ਸੀਗੇ, ਉਹ ਤਾਂ ਹੋਰ ਸੀਗੇ ਕੋਈ, ਉਹ ਕਾਰਪੋਰੇਸ਼ਨ ਦੇ ਬੰਦੇ ਸੀਗੇ ਜੀ।
ਉਹ ਕਾਰਪੋਰੇਸ਼ਨ ਦੇ ਬੰਦੇ ਆ ਉਹ।
ਸਰ, ਉਹਨਾਂ ਦਾ ਕਹਿਣਾ ਕਿ ਸਾਡਾ 5000 ਰੁਪਇਆ ਵੀ ਲੈ ਗਏ ਨੇ।
ਇਹਦੇ ਬਾਰੇ ਕੋਈ ਮਾਲੂਮ ਨਹੀਂ ਗਾ।
ਅੱਛਾ ਜੀ, ਪਰ ਤੁਹਾਡੇ ਸਾਹਮਣੇ ਜਿਹੜੇ ਕਾਰਪੋਰੇਸ਼ਨ ਵਾਲੇ ਅਫਸਰ
ਆਪਾਂ ਲੜਾਈ ਮੁਕਾਈ ਆ, ਉਹ ਟ੍ਰੈਫਿਕ ਨੂੰ ਬਹਾਲ ਕੀਤਾ।
ਹਾਲਾਂਕਿ ਕਾਫੀ ਦੇਰ ਚੱਲੇ ਇਸ ਹੰਗਾਮੇ ਤੋਂ ਬਾਅਦ ਨਗਰ ਨਿਗਮ ਦੇ ਅਧਿਕਾਰੀ ਰੇਹੜੀ ਆਪਣੇ ਨਾਲ ਲੈ ਗਏ, ਪਰ ਰੇਹੜੀ ਵਾਲਾ ਕਾਫੀ ਦੇਰ ਤੱਕ ਹੰਗਾਮਾ ਕਰਦਾ ਰਿਹਾ ਤੇ ਨਿਗਮ ਅਧਿਕਾਰੀਆਂ ਦੇ ਨਾਲ ਪੁਲਿਸ ਦੀ ਮਿਲੀ ਭੁਗਤ ਦੇ ਇਲਜ਼ਾਮ ਲਗਾਉਂਦਾ ਰਿਹਾ। ਆਖਿਰ ਉਸ ਦੇ ਇਲਜ਼ਾਮਾਂ 'ਚ ਕਿੰਨੀ ਸੱਚਾਈ ਹੈ, ਇਹ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ। Bureau report, news18।
ਤੇ ਖਬਰ ਤਰਨਤਾਰਨ ਤੋਂ ਹੈ, ਜਿੱਥੇ ਵੱਡਾ ਸੜਕ ਹਾਦਸਾ ਹੋਇਆ ਔਰ ਇਸ ਸੜਕ ਹਾਦਸੇ 'ਚ 4 ਲੋਕਾਂ ਦੀ ਮੌਤ ਹੋ ਗਈ, ਇੱਕ ਵਿਅਕਤੀ ਜ਼ਖਮੀ ਹੋਇਆ। ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਵੱਜੀ। ਗੋਇੰਦਵਾਲ ਸਾਹਿਬ ਦੇ ਨੇੜੇ ਇਹ ਸੜਕ ਹਾਦਸਾ ਵਾਪਰਿਆ। ਜ਼ਖਮੀ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ ਗਿਆ। 4 ਜਣਿਆਂ ਦੀ ਮੌਤ ਹੋ ਗਈ।
ਤੇ ਹੁਣ ਨਜ਼ਰ ਨਿਊਜ਼ ਰਾਉਂਡ ਅਪ ਤੇ। ਕੀਰਤਪੁਰ ਸਾਹਿਬ ਦੇ ਨੇੜੇ ਬੁੰਗਾ ਸਾਹਿਬ ਦੇ ਕੋਲ ਦੋ ਨੌਜਵਾਨਾਂ ਦੇ ਨਹਿਰ 'ਚ ਡੁੱਬਣ ਦਾ ਮਾਮਲਾ ਸਾਹਮਣੇ ਆਇਆ। ਦੋਵੇਂ ਸ਼ਖਸ ਨਹਿਰ 'ਚ ਨਹਾਉਣ ਲਈ ਗਏ ਸੀ, ਉੱਥੇ ਡੁੱਬ ਗਏ। ਗੋਤਾਖੋਰਾਂ ਵੱਲੋਂ ਭਾਲ ਕੀਤੀ ਜਾ ਰਹੀ। ਪਟਿਆਲਾ ਦੇ ਤ੍ਰਿਪੜੀ ਇਲਾਕੇ 'ਚ ਲੋਕਾਂ ਨੇ ਮੋਬਾਈਲ ਖੋਹ ਕੇ ਭੱਜ ਰਹੇ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ ਤੇ ਖੰਭੇ ਨਾਲ ਬੰਨ੍ਹ ਕੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਬਾਅਦ 'ਚ ਦੋਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਲੁਧਿਆਣਾ ਦੇ ਟਰਾਂਸਪੋਰਟ ਨਗਰ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਟਰਾਂਸਪੋਰਟਰ ਦੀ ਕੁੱਟਮਾਰ ਕੀਤੀ ਗਈ। ਇਲਜ਼ਾਮ ਨੇ ਕਿ ਢਾਬਾ ਚਲਾਉਣ ਵਾਲੇ ਇੱਕ ਵਿਅਕਤੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਹ ਕੁੱਟਮਾਰ ਕੀਤੀ। ਜਲਾਲਾਬਾਦ ਦੇ ਪਿੰਡ ਅਮੀਰ ਖਾਸ ਦੇ ਨੇੜੇ ਕਾਰ ਸਵਾਰ ਇੱਕ ਸ਼ਖਸ ਦੇ ਵੱਡੇ ਕੈਨ 'ਚ 10,000 ਰੁਪਏ ਦੇ ਡੀਜ਼ਲ ਪਵਾ ਕੇ ਬਿਨਾਂ ਪੈਸੇ ਦਿੱਤਿਆਂ ਮੌਕੇ ਤੋਂ ਫਰਾਰ ਹੋਣ ਦੀ ਵੀਡੀਓ ਸਾਹਮਣੇ ਆਈ। ਕਾਰ ਸਵਾਰ ਨੇ ਪੈਟਰੋਲ ਪੰਪ ਕਰਮਚਾਰੀਆਂ ਨੂੰ ਪੇਮੈਂਟ ਲਈ ਕਾਰਡ ਦਿੱਤਾ, ਪਰ ਉਸ 'ਚ ਪੈਸੇ ਨਹੀਂ ਸੀ। ਜਦੋਂ ਤੱਕ ਕਰਮਚਾਰੀ ਨੂੰ ਪਤਾ ਲੱਗਦਾ, ਉਦੋਂ ਤੱਕ ਉਹ ਫਰਾਰ ਹੋ ਗਿਆ। ਜਲਾਲਾਬਾਦ 'ਚ ਮੁਕਤਸਰ ਸਾਹਿਬ ਰੋਡ ਤੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ 'ਚ 17 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ। ਕਾਰ ਸਵਾਰ ਬਾਕੀ 4 ਨੌਜਵਾਨ ਗੰਭੀਰ ਜ਼ਖਮੀ ਨੇ। ਮ੍ਰਿਤਕ ਨੌਜਵਾਨ ਮਾਪਿਆਂ ਦਾ ਇਕਲੌਤਾ ਬੇਟਾ ਸੀ। ਸੁਲਤਾਨਪੁਰ ਲੋਧੀ 'ਚ ਪੈਂਦੇ ਪਿੰਡ ਦੇਵਲਾਵਾਲ 'ਚ ਚੋਰਾਂ ਨੇ ਸਰਕਾਰੀ ਸਕੂਲ ਨੂੰ ਨਿਸ਼ਾਨਾ ਬਣਾਇਆ ਤੇ ਕੰਪਿਊਟਰ, LCD ਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਸਕੂਲ ਪ੍ਰਸ਼ਾਸਨ ਨੇ ਪੁਲਿਸ ਤੋਂ ਚੋਰਾਂ ਨੂੰ ਕਾਬੂ ਕਰਨ ਦੀ ਮੰਗ ਕੀਤੀ। ਤੇ khabar jo mudda bane ਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।